ਸਰ, ਮੈਂ ਆਪ ਜੀ ਰਾਹੀਂ ਇੱਕ ਮੁੱਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਸੋਸ਼ਲ ਜਸਟਿਸ ਡਿਪਾਰਟਮੈਂਟ ਦੇ ਮਿਨਿਸਟਰ ਸਾਡੀ ਭੈਣ ਬਲਜੀਤ ਕੌਰ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਸਰ। ਜਿਹੜੀ ਮੈਂ ਗੱਲ ਕਰ ਰਿਹਾ ਸਰ, ਇਹ ਆਲ ਓਵਰ ਪੰਜਾਬ ਦੇ ਜਿਹੜੇ ਸਾਡੇ ਬਜ਼ੁਰਗ ਨੇ ਸਰ, ਉਹਨਾਂ ਨਾਲ ਰਿਲੇਟਡ ਹੈ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ ਸਰ, ਬੁਢਾਪਾ ਪੈਨਸ਼ਨ ਦੀ ਜਿਹੜੀ ਏਜ ਲਿਮਿਟ ਹੈ ਉਹ ਲੇਡੀਜ਼ ਵਾਸਤੇ ਅਠਵੰਜਾ ਹੈ ਔਰ ਜੈਂਟਸ ਵਾਸਤੇ ਸਰ ਪੈਂਹਠ ਸਾਲ ਹੈ।
ਉਹ ਕਹਿੰਦੇ ਪੜ੍ਹਨੀ ਪੈਣੀ ਜਿਵੇਂ ਆਹ ਗ੍ਰੰਥ ਜਿਵੇਂ ਆਹ ਗ੍ਰੰਟਾਂ
ਸਰ, ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਸਰਕਾਰਾਂ ਜਿਹੜੀਆਂ ਹੈ ਸਰ, ਉਹਦੇ ਵਿੱਚ ਵੀ ਜਿਹੜੇ EMPLOYEE ਨੇ, ਕੰਮ ਕਰਦੇ ਨੇ, ਉਹਨਾਂ ਨੂੰ ਅਠਵੰਜਾ ਸਾਲ ਦੀ ਉਮਰ 'ਚ ਜਾ ਕੇ ਰਿਟਾਇਰ ਕਰ ਦਿੱਤਾ ਜਾਂਦਾ, ਜਦ ਕਿ ਬੁਢਾਪਾ ਪੈਨਸ਼ਨ ਲੈਣ ਦੀ ਜਿਹੜੇ ਮੇਲ ਨੇ ਉਹਨਾਂ ਦੀ ਏਜ ਲਿਮਿਟ ਉਹ ਪੈਂਹਠ ਸਾਲ ਰੱਖੀ ਗਈ ਹੈ।
ਹੈ ਨਹੀਂ ਕਮੇਟੀਆਂ ਦੇ ਵੀ
ਮੈਂ ਸਰਕਾਰ ਨੂੰ ਦਰਖਾਸਤ ਵੀ ਕਰੂੰਗਾ ਔਰ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਏਜ ਲਿਮਿਟ ਹੈ ਉਹ ਲੇਡੀਜ਼ ਦੀ ਹੈ ਉਹ ਅਠਵੰਜਾ ਤੋਂ ਪਚਵੰਜਾ ਕੀਤੀ ਜਾਵੇ ਔਰ ਜਿਹੜੀ ਹੈਗੀ ਜੈਂਟਸ ਹੈਗੇ ਉਹਨਾਂ ਦੀ ਵੀ ਐਟਲੀਸਟ ਜੇ ਅਠਵੰਜਾ ਸਾਲ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਮਿਲੇ, ਕਿਉਂਕਿ ਬਹੁਤ ਸਾਰੇ ਬਜ਼ੁਰਗ ਇਦਾਂ ਦੇ ਨੇ ਜਿਨ੍ਹਾਂ ਦੇ ਕੋਲ ਆਪ ਦੇ ਕਮਾਈ ਦੇ ਕੋਈ ਸਾਧਨ ਨਹੀਂ ਹੈ।
ਉਹ ਫਿਰ ਫਿਰ ਕਮੇਟੀਆਂ ਅੱਧੀਆਂ ਕਮੇਟੀਆਂ ਸੋਮਵਾਰ ਅੱਧੀਆਂ
ਐਟਲੀਸਟ ਅਸੀਂ ਇਹ ਕਰਕੇ ਉਹਨਾਂ ਦੀਆਂ ਦੁਆਵਾਂ ਵੀ ਲੈ ਸਕਦੇ ਨੇ। ਹਾਲਾਂਕਿ ਇਹਦੇ ਨਾਲ ਸਰਕਾਰ ਨੂੰ ਕੋਈ ਘਾਟਾ ਨਹੀਂ ਹੈ, ਕਿਉਂਕਿ ਜਿਹੜੀਆਂ ਪੈਨਸ਼ਨਸ ਉਹ ਆਲਰੇਡੀ ਸਾਡਾ ਡਿਪਾਰਟਮੈਂਟ ਬੜੇ ਵਧੀਆ ਤਰੀਕੇ ਨਾਲ ਦੇ ਰਿਹਾ। ਤਾਂ ਮੇਰੀ ਸਰਕਾਰ ਨਾਲ ਸਰਕਾਰ ਨੂੰ ਦਰਖਾਸਤ ਹੈ ਕਿ ਇਹਨਾਂ ਦੀ ਜਿਹੜੀ ਏਜ ਲਿਮਿਟ ਹੈ ਉਹ ਘਟਾਈ ਜਾਵੇ। ਧੰਨਵਾਦ। ਸਰ, ਮੈਂ ਆਪ ਜੀ ਰਾਹੀਂ ਇੱਕ ਮੁੱਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਸੋਸ਼ਲ ਜਸਟਿਸ ਡਿਪਾਰਟਮੈਂਟ ਦੇ ਮਿਨਿਸਟਰ ਸਾਡੀ ਭੈਣ ਬਲਜੀਤ ਕੌਰ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਸਰ। ਜਿਹੜੀ ਮੈਂ ਗੱਲ ਕਰ ਰਿਹਾ ਸਰ, ਇਹ ਆਲ ਓਵਰ ਪੰਜਾਬ ਦੇ ਜਿਹੜੇ ਸਾਡੇ ਬਜ਼ੁਰਗ ਨੇ ਸਰ, ਉਹਨਾਂ ਨਾਲ ਰਿਲੇਟਡ ਹੈ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ ਸਰ, ਬੁਢਾਪਾ ਪੈਨਸ਼ਨ ਦੀ ਜਿਹੜੀ ਏਜ ਲਿਮਿਟ ਹੈ ਉਹ ਲੇਡੀਜ਼ ਵਾਸਤੇ ਅਠਵੰਜਾ ਹੈ ਔਰ ਜੈਂਟਸ ਵਾਸਤੇ ਸਰ ਪੈਂਹਠ ਸਾਲ ਹੈ।
ਉਹ ਕਹਿੰਦੇ ਪੜ੍ਹਨੀ ਪੈਣੀ ਜਿਵੇਂ ਆਹ ਗ੍ਰੰਥ ਜਿਵੇਂ ਆਹ ਗ੍ਰੰਟਾਂ
ਸਰ, ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਸਰਕਾਰਾਂ ਜਿਹੜੀਆਂ ਹੈ ਸਰ, ਉਹਦੇ ਵਿੱਚ ਵੀ ਜਿਹੜੇ EMPLOYEE ਨੇ, ਕੰਮ ਕਰਦੇ ਨੇ, ਉਹਨਾਂ ਨੂੰ ਅਠਵੰਜਾ ਸਾਲ ਦੀ ਉਮਰ 'ਚ ਜਾ ਕੇ ਰਿਟਾਇਰ ਕਰ ਦਿੱਤਾ ਜਾਂਦਾ, ਜਦ ਕਿ ਬੁਢਾਪਾ ਪੈਨਸ਼ਨ ਲੈਣ ਦੀ ਜਿਹੜੇ ਮੇਲ ਨੇ ਉਹਨਾਂ ਦੀ ਏਜ ਲਿਮਿਟ ਉਹ ਪੈਂਹਠ ਸਾਲ ਰੱਖੀ ਗਈ ਹੈ।
ਹੈ ਨਹੀਂ ਕਮੇਟੀਆਂ ਦੇ ਵੀ
ਮੈਂ ਸਰਕਾਰ ਨੂੰ ਦਰਖਾਸਤ ਵੀ ਕਰੂੰਗਾ ਔਰ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਏਜ ਲਿਮਿਟ ਹੈ ਉਹ ਲੇਡੀਜ਼ ਦੀ ਹੈ ਉਹ ਅਠਵੰਜਾ ਤੋਂ ਪਚਵੰਜਾ ਕੀਤੀ ਜਾਵੇ ਔਰ ਜਿਹੜੀ ਹੈਗੀ ਜੈਂਟਸ ਹੈਗੇ ਉਹਨਾਂ ਦੀ ਵੀ ਐਟਲੀਸਟ ਜੇ ਅਠਵੰਜਾ ਸਾਲ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਮਿਲੇ, ਕਿਉਂਕਿ ਬਹੁਤ ਸਾਰੇ ਬਜ਼ੁਰਗ ਇਦਾਂ ਦੇ ਨੇ ਜਿਨ੍ਹਾਂ ਦੇ ਕੋਲ ਆਪ ਦੇ ਕਮਾਈ ਦੇ ਕੋਈ ਸਾਧਨ ਨਹੀਂ ਹੈ।
ਉਹ ਫਿਰ ਫਿਰ ਕਮੇਟੀਆਂ ਅੱਧੀਆਂ ਕਮੇਟੀਆਂ ਸੋਮਵਾਰ ਅੱਧੀਆਂ।
ਐਟਲੀਸਟ ਅਸੀਂ ਇਹ ਕਰਕੇ ਉਹਨਾਂ ਦੀਆਂ ਦੁਆਵਾਂ ਵੀ ਲੈ ਸਕਦੇ ਨੇ। ਹਾਲਾਂਕਿ ਇਹਦੇ ਨਾਲ ਸਰਕਾਰ ਨੂੰ ਕੋਈ ਘਾਟਾ ਨਹੀਂ ਹੈ, ਕਿਉਂਕਿ ਜਿਹੜੀਆਂ ਪੈਨਸ਼ਨਸ ਉਹ ਆਲਰੇਡੀ ਸਾਡਾ ਡਿਪਾਰਟਮੈਂਟ ਬੜੇ ਵਧੀਆ ਤਰੀਕੇ ਨਾਲ ਦੇ ਰਿਹਾ। ਤਾਂ ਮੇਰੀ ਸਰਕਾਰ ਨਾਲ ਸਰਕਾਰ ਨੂੰ ਦਰਖਾਸਤ ਹੈ ਕਿ ਇਹਨਾਂ ਦੀ ਜਿਹੜੀ ਏਜ ਲਿਮਟ ਹੈ, ਉਹ ਘਟਾਈ ਜਾਵੇ। ਧੰਨਵਾਦ।